ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਇੱਕ ਗੁਰਬਾਣੀ ਦੇ ਇੱਕ ਹੋਰ ਟੌਪਿਕ ਤੇ ਆਪਾਂ ਵਿਚਾਰ ਕਰਨ ਦੀ ਕੋਸ਼ਿਸ਼ ਕਰੀਏ, ਥੋੜਾ ਸਮਝਣ ਦਾ ਯਤਨ ਕਰੀਏ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਜਿਹੜੀ ਹੈ ਨਾ, ਆਪਾਂ ਅੱਗੇ ਵੀ ਵਿਚਾਰ ਕਰਦੇ ਹਾਂ ਕਿ ਸਾਨੂੰ ਪਰਿਪੂਰਨ ਪਰਮਾਤਮਾ ਨੂੰ ਮਿਲਣ ਦਾ ਭੇਤ ਦਿੰਦੀ ਹੈ। ਜਦੋਂ ਆਪਾਂ ਦੋਹਰਾ ਵੀ ਪੜ੍ਹਦੇ ਹਾਂ, ਉਹਦੇ ਵਿੱਚ ਵੀ ਆਪਾਂ ਇਹ ਲਾਈਨ ਪੜ੍ਹਦੇ ਹਾਂ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੈ। ਕਿ ਜਿਹੜਾ ਵੀ ਪ੍ਰਭੂ ਨੂੰ ਮਿਲਣਾ ਚਾਹੁੰਦਾ ਹੈ ਉਹ ਸ਼ਬਦਾਂ 'ਚ ਖੋਜ ਲਵੋ, ਕਿਉਂਕਿ ਸਾਡੇ ਜੀਵਨ ਦਾ ਮਕਸਦ ਹੀ ਹੈ ਉਹਨੂੰ ਮਿਲਣਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਹੈ ਤੇਰੀ ਬਰੀਆ। ਜੋ ਮਰਜ਼ੀ ਆਪਾਂ ਜਿਵੇਂ ਮਰਜ਼ੀ ਸਮਝ ਲਈਏ, ਪਰ ਮਨੁੱਖਾ ਜਨਮ ਜਿਹੜਾ ਇਹ ਪਰਮਾਤਮਾ ਦੀ ਪ੍ਰਾਪਤੀ ਵਾਸਤੇ ਹੀ ਸਾਨੂੰ ਮਿਲਿਆ ਹੈ। ਹਰ ਇੱਕ ਧਾਰਮਿਕ ਗ੍ਰੰਥ ਸਾਨੂੰ ਇਹੀ ਸਮਝਾ ਰਿਹਾ ਹੈ। ਹੁਣ ਇੱਥੇ ਸਤਿਗੁਰਾਂ ਦੀ ਬਾਣੀ ਫਿਰ ਸਾਨੂੰ ਸਮਝਾਉਂਦੀ ਹੈ ਕਿ ਆਪਾਂ ਉਹਨੂੰ ਮਿਲਣਾ ਹੈ, ਉਹਨੂੰ ਦੇਖਣਾ ਹੈ। ਬਹੁਤੇ ਜੀਵ ਇਸ ਗੱਲ ਤੇ ਯਕੀਨ ਨਹੀਂ ਕਰਦੇ, ਪਰ ਸਤਿਗੁਰਾਂ ਦੀ ਬਾਣੀ ਬਾਰ-ਬਾਰ ਸਾਨੂੰ ਇਹ ਗੱਲ ਕਹਿੰਦੀ ਹੈ ਕਿ ਉਸ ਮਾਲਕ ਨੂੰ ਦੇਖੋ, ਤੁਸੀਂ ਦੇਖਣ ਵਾਸਤੇ ਆਏ ਹੋ। ਮਹਾਰਾਜ ਤੇ ਇੱਥੋਂ ਤੱਕ ਕਹਿੰਦੇ ਆ, ਇਹ ਨੇਤਰੋ ਮੇਰਿਓ ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਮਹਾਰਾਜ ਕਹਿੰਦੇ ਉਸ ਮਾਲਕ ਤੋਂ ਇਲਾਵਾ ਦੂਸਰਾ ਦੇਖਣਾ ਹੀ ਨਹੀਂ ਹੋਰ ਕਿਸੇ ਨੂੰ, ਦੇਖਣਾ ਹੀ ਉਹਨੂੰ ਹੈ, ਕਿਉਂਕਿ ਹੈ ਹੀ ਉਹ ਆ, ਦੂਜਾ ਹੈ ਹੀ ਕੋਈ ਨਹੀਂ। ਇੱਕ ਹੋਰ ਸ਼ਬਦ ਵੀ ਪਿਆਰਿਓ ਆਪਾਂ ਬਾਣੀ ਦੇ ਵਿੱਚ ਪੜ੍ਹਦੇ ਆ ਕਬੀਰ ਸਾਹਿਬ ਦਾ, ਉਹ ਵੀ ਇਸੇ ਗੱਲ ਤੇ ਮੋਹਰ ਲਾਉਂਦੇ, ਕਹਿੰਦੇ ਦੋਏ ਦੋਏ ਲੋਚਨ ਪੇਖਾਂ ਹਾਂ ਹਰ ਬਿਨ ਔਰ ਨਾ ਦੇਖਾਂ। ਕਿ ਇਹਨਾਂ ਦੋਨਾਂ ਨੇਤਰਾਂ ਦੇ ਨਾਲ ਮੈਂ ਮਾਲਕ ਨੂੰ ਦੇਖਣਾ ਤੇ ਉਸ ਤੋਂ ਇਲਾਵਾ ਹੋਰ ਕਿਸੇ ਨੂੰ ਦੇਖਣਾ ਹੀ ਨਹੀਂ। ਗੁਰੂ ਅਮਰਦਾਸ ਪਾਤਸ਼ਾਹ ਵੀ ਇਹੀ ਕਹਿੰਦੇ ਨਾ, ਹਰ ਬਿਨ ਅਵਰ ਨਾ ਦੇਖੋ ਕੋਈ। ਤੇ ਕਬੀਰ ਸਾਹਿਬ ਵੀ ਇਹੀ ਕਹਿੰਦੇ ਕਿ ਉਸ ਤੋਂ ਇਲਾਵਾ ਹੋਰ ਕਿਸੇ ਨੂੰ ਦੇਖਣਾ ਹੀ ਨਹੀਂ ਹੈ, ਹਰ ਬਿਨ ਔਰ ਨਾ ਦੇਖਾਂ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਉਹਨੂੰ ਦੇਖਣਾ, ਉਹਨੂੰ ਮਿਲਣਾ ਹੀ ਜੀਵਨ ਦਾ ਮਕਸਦ ਹੈ, ਕਿਉਂਕਿ ਮਿਲਣਾ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ ਨਾ ਕਿ ਉਹਨੂੰ ਦੇਖਣਾ। ਤੇ ਇਸ ਕਰਕੇ ਮਹਾਰਾਜ ਕਹਿੰਦੇ ਉਹਨੂੰ ਦੇਖੋ, ਦੇਖੇ ਤੋਂ ਬਿਨਾਂ ਮਹਾਰਾਜ ਕਹਿੰਦੇ ਪਿਆਰ ਵੀ ਨਹੀਂ ਪੈਣਾ। ਆਪਾਂ ਬਾਣੀ 'ਚ ਇੱਕ ਹੋਰ ਸ਼ਬਦ ਪੜ੍ਹਦੇ ਹਾਂ, ਸਹਿ ਦੇਖੇ ਬਿਨ ਪ੍ਰੀਤ ਨਾ ਉਪਜੇ ਅੰਧਾ ਕਿਆ ਕਰੇ। ਹੁਣ ਅੰਧਾ ਸ਼ਬਦ ਵੀ ਉਹਨਾਂ ਵਾਸਤੇ ਆਇਆ ਜਿਨ੍ਹਾਂ ਨੇ ਮਾਲਕ ਨੂੰ ਨਹੀਂ ਦੇਖਿਆ। ਸੁਖਮਨੀ ਸਾਹਿਬ 'ਚ ਆਪਾਂ ਪੜ੍ਹਦੇ ਵੀ ਹਾਂ, ਜੋ ਠਾਕੁਰ ਸਦ ਸਦਾ ਹਜੂਰੇ ਤਾਕੋ ਅੰਧਾ ਜਾਣਤ ਦੂਰੇ। ਅੰਧਾ ਉਹ ਨਹੀਂ ਹੈ ਜਿਹਨੂੰ ਸੰਸਾਰ ਨਹੀਂ ਦੇਖਦਾ, ਬਾਣੀ ਕਹਿੰਦੀ ਅੰਧਾ ਉਹ ਹੈ ਜਿਹਨੂੰ ਮਾਲਕ ਨਹੀਂ ਦੇਖਦਾ। ਸੋ ਕਿਉ ਅੰਧਾ ਆਖੀਏ ਜੇ ਹੁਕਮੈ ਅੰਧਾ ਹੋਏ, ਨਾਨਕ ਹੁਕਮ ਨਾ ਬੂਝੇ ਅੰਧਾ ਕਹੀਏ ਸੋਏ। ਮਹਾਰਾਜ ਕਹਿੰਦੇ ਇੱਕ ਤੇ ਉਹ ਜਿਹੜਾ ਉਹਦੇ ਹੁਕਮ 'ਚ ਹੀ ਅੰਧਾ ਹੋ ਗਿਆ, ਇੱਕ ਉਹ ਹੈ ਮਹਾਰਾਜ ਕਹਿੰਦੇ ਜਿਹਨੂੰ ਮਾਲਕ ਨਹੀਂ ਦੇਖਦਾ, ਮਹਾਰਾਜ ਕਹਿੰਦੇ ਅਸਲ ਅੰਧਾ ਉਹ ਹੈ। ਅੰਧੇ ਇਹ ਨਾ ਆਖੀਐ ਜਿਨ ਮੁਖ ਲੋਏ ਨਾਏ, ਅੰਧੇ ਸੇਈ ਨਾਨਕਾ ਜੋ ਖਸਮੋ ਕੁੱਥੇ ਜਾਏ। ਇਸ ਕਰਕੇ ਆਪਾਂ ਇਸ ਚੀਜ਼ ਨੂੰ ਤੇ ਹੁਣ ਆਪਾਂ ਸਮਝ ਲਿਆ ਹੈ ਕਿ ਜਿਹੜਾ ਗੁਰਬਾਣੀ ਦਾ ਮਕਸਦ ਹੈ ਉਹ ਹੈ ਮਾਲਕ ਨੂੰ ਦੇਖੋ। ਮਹਾਰਾਜ ਕਹਿੰਦੇ ਉਹਨੂੰ ਵੀ ਦੇਖਣਾ, ਉਸ ਤੋਂ ਇਲਾਵਾ ਕਿਸੇ ਨੂੰ ਨਹੀਂ ਦੇਖਣਾ। ਜੇ ਨਹੀਂ ਦੇਖਿਆ ਮਹਾਰਾਜ ਕਹਿੰਦੇ ਤੁਸੀਂ ਅੰਨ੍ਹੇ ਹੋ, ਤੇ ਦੇਖ ਕੇ ਹੀ ਮਹਾਰਾਜ ਕਹਿੰਦੇ ਉਹਦੇ ਨਾਲ ਪਿਆਰ ਪੈਣਾ ਤੁਹਾਡਾ।
ਹੁਣ ਇੱਥੇ ਆਪਾਂ ਜਿਹੜਾ ਅੱਜ ਟੌਪਿਕ ਤੇ ਵਿਚਾਰ ਕਰ ਰਹੇ ਹਾਂ ਨਾ, ਦੇਖੋ ਗੁਰੂ ਪਿਆਰੀ ਸਾਧ ਸੰਗਤ ਜੀਓ, ਸੰਸਾਰ ਉਸ ਮਾਲਕ ਦੇ ਗੁਣ ਵੀ ਗਾਉਂਦਾ, ਕੋਈ ਕੀਰਤਨ ਰਾਹੀਂ ਗਾਉਂਦਾ, ਕੋਈ ਕਥਾ ਵਿਚਾਰਾਂ ਦੇ ਰਾਹੀਂ ਗਾਉਂਦਾ, ਕੋਈ ਕਿਸੇ ਤਰੀਕੇ ਨਾਲ ਗਾਉਂਦਾ, ਕੋਈ ਕਿਸੇ ਤਰੀਕੇ ਨਾਲ ਗਾਉਂਦਾ। ਪਰ ਗੁਰਮਤਿ ਦਾ ਜਿਹੜਾ ਅਸਲ ਸਿਧਾਂਤ ਹੈ ਨਾ, ਮਹਾਰਾਜ ਕਹਿੰਦੇ ਆ ਕਿ ਓਨਾ ਚਿਰ ਤੱਕ ਗਾਇਆ ਹੋਇਆ ਸਾਡਾ ਪ੍ਰਵਾਨ ਨਹੀਂ ਹੈ ਜਿੰਨਾ ਚਿਰ ਤੱਕ ਆਪਾਂ ਉਹਨੂੰ ਦੇਖਿਆ ਨਹੀਂ। ਹੁਣ ਇੱਕ ਸ਼ਬਦ ਹੈ ਭਗਤ ਨਾਮਦੇਵ ਜੀ ਦਾ, ਬੜਾ ਛੋਟਾ ਜਿਹਾ ਸ਼ਬਦ ਹੈ ਪਰ ਬਹੁਤ ਕੁਝ ਪਾਤਸ਼ਾਹ ਉਹਦੇ ਵਿੱਚ ਸਾਨੂੰ ਸਮਝਾ ਗਏ ਆ। ਭਗਤ ਨਾਮਦੇਵ ਜੀ ਸਿੱਧੇ ਆਪਣੇ ਲਫ਼ਜ਼ਾਂ 'ਚ ਕਹਿੰਦੇ ਜਬ ਦੇਖਾਂ ਤਬ ਗਾਵਾਂ। ਉਹ ਸਿੱਧੀ ਗੱਲ ਕਹਿੰਦੇ ਮੈਂ ਗਾਉਣਾ ਹੀ ਉਦੋਂ ਆ ਜਦੋਂ ਉਹਨੂੰ ਦੇਖਾਂਗਾ। ਜਬ ਦੇਖਾਂ, ਜਦੋਂ ਦੇਖਾਂ ਤਬ ਗਾਵਾਂ, ਉਦੋਂ ਹੀ ਗਾਵਾਂਗਾ। ਹੁਣ ਇੱਥੇ ਆ ਕੇ ਪਿਆਰਿਓ ਸਾਨੂੰ ਗੁਰਬਾਣੀ ਤਾਂ ਫੇਲ ਕਰਦੀ ਕਿਉਂਕਿ ਆਪਾਂ ਉਹਨੂੰ ਗਾ ਰਹੇ ਹਾਂ ਪਰ ਦੇਖੇ ਤੋਂ ਬਿਨਾਂ ਹੀ, ਉਹਨੂੰ ਜਾਣੇ ਤੋਂ ਬਿਨਾਂ ਹੀ। ਮਹਾਰਾਜ ਕਹਿੰਦੇ ਤੁਸੀਂ ਕਿੰਨਾ ਵੀ ਉਹਦਾ ਕਥਨ ਕਰੀ ਜਾਓ, ਕਿੰਨਾ ਵੀ ਉਹਨੂੰ ਗਾਈ ਜਾਓ, ਤੁਹਾਡਾ ਗਾਇਆ ਪ੍ਰਵਾਨ ਨਹੀਂ ਹੈ ਜਿੰਨਾ ਚਿਰ ਤੱਕ ਤੁਸੀਂ ਉਹਨੂੰ ਜਾਣਿਆ ਨਹੀਂ। ਆਪਾਂ ਇੱਕ ਹੋਰ ਸ਼ਬਦ ਪੜ੍ਹਦੇ ਹਾਂ ਮਹਾਰਾਜ ਦਾ, ਕਬੀਰ ਸਾਹਿਬ ਦਾ ਹੀ ਸ਼ਬਦ ਹੈ, ਦੋਈ ਦੋਈ ਲੋਚਨ ਪੇਖਾਂ ਦੇ ਸ਼ਬਦ ਦੇ ਵਿੱਚ ਹੀ ਆਉਂਦਾ ਇਹ ਵੀ। ਮਹਾਰਾਜ ਕਹਿੰਦੇ ਕਥਨੀ ਕਹਿ ਭਰਮ ਨਾ ਜਾਈ, ਸਭ ਕਥ ਕਥ ਰਹੀ ਲੁਕਾਈ। ਮਹਾਰਾਜ ਕਹਿੰਦੇ ਕਥਨੀ ਕਹਿ ਕੇ ਭਰਮ ਨਹੀਂ ਜਾਂਦਾ। ਭਰਮ ਦਾ ਮਤਲਬ ਇਹ ਹੁੰਦਾ ਹੈ ਕਿ ਹੈ ਮਾਲਕ ਨੇੜੇ ਹੀ ਹੈ ਪਰ ਉਹਨੂੰ ਜਾਣਿਆ ਨਹੀਂ, ਜੀਵ ਭਰਮ ਦੇ ਵਿੱਚ ਹੈ, ਉਹਨੂੰ ਕਹਿੰਦੇ ਭਰਮ ਦਾ ਪੜਦਾ, ਕਿ ਮਾਲਕ ਬਿਲਕੁਲ ਨੇੜੇ ਹੋ ਕੇ ਵੀ ਸਾਡੇ ਤੋਂ ਕਿਉਂ ਦੂਰ ਹੈ, ਕਿਉਂਕਿ ਆਪਾਂ ਭਰਮ ਦੇ ਵਿੱਚ ਹੈ। ਮਹਾਰਾਜ ਕਹਿੰਦੇ ਕਥਨੀ ਕਹਿਣ ਦੇ ਨਾਲ ਮਹਾਰਾਜ ਕਹਿੰਦੇ ਭਰਮ ਨਹੀਂ ਜਾਣਾ। ਸਭ ਕਥ ਕਥ ਰਹੀ ਲੁਕਾਈ, ਸਾਰੀ ਲੁਕਾਈ ਮਹਾਰਾਜ ਕਹਿੰਦੇ ਉਹਨੂੰ ਕਥ ਰਹੀ ਹੈ। ਮਹਾਰਾਜ ਕਹਿੰਦੇ ਜਾ ਕੋ ਗੁਰਮੁਖ ਆਪ ਬੁਝਾਈ, ਤਾਂ ਕੇ ਹਿਰਦੈ ਰਹਿਆ ਸਮਾਈ। ਜਿਹਨੂੰ ਗੁਰਮੁਖ ਜਨ ਗਿਆਨ ਦਿੰਦੇ ਆ, ਜਿਨ੍ਹਾਂ ਨੂੰ ਸੋਝੀ ਆ ਜਾਂਦੀ ਹੈ, ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਪਤਾ ਲੱਗ ਜਾਂਦਾ ਹੈ, ਮਹਾਰਾਜ ਕਹਿੰਦੇ ਉਹਨਾਂ ਦੇ ਹਿਰਦੇ ਦੇ ਵਿੱਚ ਹੀ ਮਾਲਕ ਫਿਰ ਵਸਦਾ ਹੈ, ਜਿਹੜੇ ਉਹਨੂੰ ਬੁੱਝ ਲੈਂਦੇ ਆ, ਜਿਹੜੇ ਉਹਨੂੰ ਜਾਣ ਲੈਂਦੇ ਆ, ਜਿਨ੍ਹਾਂ ਤੇ ਮਾਲਕ ਕਿਰਪਾ ਕਰਦਾ ਹੈ, ਗੁਰਮੁਖਾਂ ਦੀ ਰਾਹੀਂ ਜਿਹਨੂੰ ਬੁਝਾ ਦਿੰਦਾ ਹੈ, ਰੱਬ ਦੇ ਪਿਆਰਿਆਂ ਦੇ ਰਾਹੀਂ ਜਿਹਨੂੰ ਸੋਝੀ ਦੇ ਦਿੰਦਾ ਹੈ। ਤੇ ਫਿਰ ਇਹੀ ਗੱਲ ਹੈ, ਮਹਾਰਾਜ ਕਹਿੰਦੇ ਆ ਕਿ ਕਹਿਣਾ ਵੀ ਤਾਂ ਹੀ ਪ੍ਰਵਾਨ ਹੈ ਜੇ ਉਹਨੂੰ ਦੇਖਾਂਗੇ। ਹੁਣ ਆਪਾਂ ਇੱਕ ਦੋ ਸ਼ਬਦ ਪਹਿਲਾਂ ਪੜ੍ਹ ਲਈਏ ਤਾਂ ਜੋ ਸਾਨੂੰ ਗੱਲ ਕਲੀਅਰ ਹੋ ਜਾਏ। ਇੱਕ ਤੇ ਆਪਾਂ ਸ਼ਬਦ ਸਿੱਧਾ ਪੜ੍ਹਦੇ ਹਾਂ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਮਹਾਰਾਜ ਕਹਿੰਦੇ ਤਾਂ ਹੀ ਪ੍ਰਵਾਨ ਹੈ ਜੇ ਉਹਨੂੰ ਦੇਖਿਆ। ਕਹਿਣੇ ਦੇ ਨਾਲ ਮਹਾਰਾਜ ਕਹਿੰਦੇ ਆਪਾਂ ਪ੍ਰਵਾਨ ਨਹੀਂ ਹੋ ਸਕਦੇ। ਫਿਰ ਇੱਕ ਬਾਣੀ ਵਿੱਚ ਹੋਰ ਸ਼ਬਦ ਆਉਂਦਾ ਹੈ ਜਿਹਦੇ ਵਿੱਚ ਮਹਾਰਾਜ ਕਹਿੰਦੇ ਅਦਿਸ਼ਟ ਦਿਸੈ ਤਾਂ ਕਹਿਆ ਜਾਏ, ਬਿਨ ਦੇਖੇ ਕਹਿਣਾ ਬਿਰਥਾ ਜਾਏ, ਗੁਰਮੁਖ ਦੀਸੇ ਸਹਿ ਸੁਭਾਏ, ਸੇਵਾ ਸੁਰਤ ਏਕ ਲਿਵ ਲਾਏ। ਅਦਿਸ਼ਟ ਦਿਸੇ, ਅਦਿਸ਼ਟ ਪਰਮਾਤਮਾ ਜਿਹੜਾ ਨਹੀਂ ਦਿਖਦਾ, ਮਹਾਰਾਜ ਕਹਿੰਦੇ ਉਹ ਦਿਸੇ ਤਾਂ ਕਹਿਆ ਜਾਏ। ਤਾਂ ਸ਼ਬਦ ਆ ਗਿਆ ਵੀ ਕਹਿਣਾ ਹੀ ਤਾਂ ਆ ਜੇ ਦਿਖੇ ਤੇ। ਅਦਿਸ਼ਟ ਦਿਸੈ ਤਾਂ ਕਹਿਆ ਜਾਏ, ਬਿਨ ਦੇਖੇ ਕਹਿਣਾ, ਉਹਨੂੰ ਬਿਨਾਂ ਦੇਖੇ ਤੋਂ ਕਹਿਣਾ ਮਹਾਰਾਜ ਕਹਿੰਦੇ ਬਿਰਥਾ ਜਾਏ। ਇਹੀ ਆਪਾਂ ਹੁਣ ਸ਼ਬਦ 'ਚ ਪੜ੍ਹਿਆ ਨਾ, ਦੇਖਾ ਹੀ ਪ੍ਰਵਾਨ, ਵੀ ਜਦੋਂ ਦੇਖਾਂਗੇ ਫੇਰ ਹੀ ਆਪਾਂ ਪ੍ਰਵਾਨ ਹੈ, ਦੇਖਣਾ ਹੀ ਸਾਡਾ ਪ੍ਰਵਾਨ ਹੈ। ਇੱਥੇ ਮਹਾਰਾਜ ਕਹਿੰਦੇ ਬਿਨ ਦੇਖੇ ਕਹਿਣਾ ਬਿਰਥਾ ਜਾਏ, ਵੀ ਜੇ ਬਿਨਾਂ ਦੇਖੇ ਤੋਂ ਮਹਾਰਾਜ ਕਹਿੰਦੇ ਜੋ ਮਰਜ਼ੀ ਕਹੀ ਜਾਓ ਫਿਰ ਪ੍ਰਵਾਨ ਹੀ ਨਹੀਂ।
ਠੀਕ ਹੈ ਨਾ? ਇੱਕ ਹੋਰ ਸ਼ਬਦ ਆਪਾਂ ਮਹਾਰਾਜ ਦੇ ਬਾਣੀ 'ਚ ਪੜ੍ਹਦੇ, ਮਹਾਰਾਜ ਕਹਿੰਦੇ ਵਿਨ ਡਿੱਠਾ ਕਿਆ ਸਾਲਾਹੀਏ ਅੰਧਾ ਅੰਧ ਕਮਾਏ। ਇਹ ਸ਼ਬਦ ਸ਼ੁਰੂ ਹੁੰਦਾ ਹੈ, ਗੁਰੂ ਅਮਰਦਾਸ ਪਾਤਸ਼ਾਹ ਦਾ ਸ਼ਬਦ ਹੈ, ਅੰਤਰ ਗਿਆਨ ਨਾ ਆਇਓ ਜਿਤ ਕਿਤ ਸੋਝੀ ਪਾਏ। ਮਹਾਰਾਜ ਕਹਿੰਦੇ ਉਹ ਗਿਆਨ ਤੇ ਅੰਦਰ ਆਇਆ ਹੀ ਨਹੀਂ ਅਜੇ ਤੱਕ, ਜਿਹਦੇ ਨਾਲ ਸੋਝੀ ਆਉਣੀ ਸੀ ਮਾਲਕ ਨੂੰ ਦੇਖਣ ਦੀ। ਉਹ ਗਿਆਨ ਤੇ ਅਜੇ ਕਮਾਇਆ ਹੀ ਨਹੀਂ, ਉਹ ਗਿਆਨ ਤੇ ਅਜੇ ਲਿਆ ਹੀ ਨਹੀਂ। ਤੇ ਮਹਾਰਾਜ ਕਹਿੰਦੇ ਵਿਨ ਡਿੱਠਾ ਕਿਆ ਸਾਲਾਹੀਏ, ਉਹਦੀ ਸਿਫਤ ਸਲਾਹ ਕਰੀ ਜਾਣ ਡਿਆ। ਮਹਾਰਾਜ ਕਹਿੰਦੇ ਉਹਨੂੰ ਦੇਖੇ ਤੋਂ ਬਿਨਾਂ, ਮਹਾਰਾਜ ਕਹਿੰਦੇ ਅੰਧਾ ਅੰਧ ਕਮਾਏ। ਮਹਾਰਾਜ ਕਹਿੰਦੇ ਅੰਧਾ ਹੈ, ਅੰਧ ਹੀ ਕਮਾਉਂਦਾ ਪਿਆ ਆਪਣੀ ਜ਼ਿੰਦਗੀ, ਕੁਛ ਨਹੀਂ ਕਮਾ ਰਿਹਾ। ਮਹਾਰਾਜ ਕਹਿੰਦੇ ਕੁਛ ਨਹੀਂ ਮਿਲਣਾ ਇਹਨੂੰ ਇਹਦੇ ਵਿੱਚ, ਬਿਨਾਂ ਦੇਖੇ ਤੋਂ ਹੀ ਮਹਾਰਾਜ ਕਹਿੰਦੇ ਉਹਦੇ ਗੁਣ ਗਾਈ ਜਾ ਰਹੇ। ਇਸ ਕਰਕੇ ਫਿਰ ਮੈਂ ਉਹੀ ਸ਼ਬਦ ਪੜ੍ਹਦਾ, ਆਪਾਂ ਇਹੀ ਅੱਜ ਟੌਪਿਕ ਤੇ ਵਿਚਾਰ ਕਰਨੇ। ਮਹਾਰਾਜ ਕਹਿੰਦੇ ਜਬ ਦੇਖਾਂ ਤਬ ਗਾਵਾਂ। ਸਾਡਾ ਗਾਇਆ ਵੀ ਤਾਂ ਹੀ ਪ੍ਰਵਾਨ ਹੈ ਪਿਆਰਿਓ। ਜੇ ਆਪਾਂ ਹੁਣ ਰੋਜ਼ ਰਹਿਰਾਸ ਦੀ ਬਾਣੀ 'ਚ ਸ਼ਬਦ ਪੜ੍ਹਦੇ ਹਾਂ, ਗੁਰੂ ਨਾਨਕ ਪਾਤਸ਼ਾਹ ਵੀ ਸਿੱਧਾ ਕਹਿੰਦੇ, ਕਹਿੰਦੇ ਸੁਣ ਵੱਡਾ ਆਖੇ ਸਭ ਕੋਏ। ਮਹਾਰਾਜ ਕਹਿੰਦੇ ਸਾਰੇ ਕਹੀ ਜਾਂਦੇ ਆ, ਸੁਣ ਕੇ ਤੇ ਸਾਰੇ ਕਹੀ ਜਾਂਦੇ ਆ ਬੜਾ ਵੱਡਾ ਪਰਮਾਤਮਾ ਹੈ, ਬੜਾ ਵੱਡਾ ਪਰਮਾਤਮਾ ਹੈ, ਸਾਰੀ ਲੋਕਾਈ ਇਹ ਗੱਲ ਕਹਿੰਦੀ ਹੈ। ਪਰ ਕਹਿੰਦੇ ਕੇਵਡ ਵੱਡਾ ਡੀਠਾ ਹੋਏ। ਕਿੰਨਾ ਕੁ ਵੱਡਾ ਏ ਉਦੋਂ ਹੀ ਪਤਾ ਲੱਗਣਾ ਹੈ ਜਦੋਂ ਉਹਨੂੰ ਦੇਖਾਂਗੇ। ਠੀਕ ਹੈ ਨਾ? ਤੇ ਜਦੋਂ ਦੇਖਾਂਗੇ ਫਿਰ ਹੀ ਇਸ ਚੀਜ਼ ਦਾ ਅਹਿਸਾਸ ਹੋਏਗਾ, ਕੀਮਤ ਪਾਏ ਨਾ ਕਹਿਆ ਜਾਏ। ਫਿਰ ਪਤਾ ਲੱਗੇਗਾ ਕਿ ਉਹਦੇ ਬਾਰੇ ਤੇ ਕਿਹਾ ਹੀ ਨਹੀਂ ਜਾ ਸਕਦਾ। ਜਦੋਂ ਆਪਾਂ ਕਿਸੇ ਚੀਜ਼ ਨੂੰ ਦੇਖਿਆ ਹੀ ਨਹੀਂ ਪਿਆਰਿਓ, ਆਪਾਂ ਕਿਵੇਂ ਉਹਦੇ ਬਾਰੇ ਦੱਸ ਸਕਦੇ ਹਾਂ? ਜੇ ਆਪਾਂ ਦੱਸਾਂਗੇ ਵੀ ਇਹਦਾ ਮਤਲਬ ਫਿਰ ਆਪਾਂ ਤੁੱਕੇ ਦੇ ਨਾਲ ਹੀ ਅੰਦਾਜ਼ਾ ਹੀ ਲਾਈ ਜਾ ਰਹੇ ਹਾਂ। ਪਰ ਜਦੋਂ ਦੇਖ ਲਿਆ ਨਾ, ਫਿਰ ਜਦੋਂ ਬੋਲਾਂਗੇ, ਦੇਖ ਕੇ ਉਹਨੂੰ ਅਨੁਭਵ ਕਰ ਲਿਆ। ਕੋਈ ਬੰਦਾ 20-25 ਸਾਲ ਫੌਜ ਦੀ ਨੌਕਰੀ ਕਰਦਾ ਹੈ, ਉਹ ਉਹਨੂੰ ਅਨੁਭਵ ਕਰ ਲੈਂਦਾ ਸਾਰਾ ਕੁਝ, ਉਹਨੇ ਉਹਦੇ ਸਮਾਂ ਗਾਲਿਆ ਹੁੰਦਾ, ਟਾਈਮ ਆਪਣਾ ਉਹਦੇ ਵਿੱਚ ਉਹਨੇ ਬਤੀਤ ਕੀਤਾ ਹੁੰਦਾ। ਫਿਰ ਉਹ ਜੋ ਬੋਲਦਾ ਆਪਣੇ ਅਨੁਭਵ ਦੇ ਹਿਸਾਬ ਨਾਲ ਬੋਲਦਾ, ਉਹਦਾ ਬੋਲਿਆ ਉਹ ਪ੍ਰਵਾਨ ਹੁੰਦਾ ਕਿਉਂਕਿ ਉਹ ਸੱਚ ਬੋਲਦਾ, ਉਹਨੇ ਉਹ ਸਮਾਂ ਗੁਜ਼ਾਰਿਆ। ਪਰ ਜਿਹਨੇ ਅਜੇ ਜਾਣਿਆ ਹੀ ਨਹੀਂ, ਜਿਹੜਾ ਗਿਆ ਹੀ ਨਹੀਂ ਉੱਥੇ, ਜੇ ਉਹ ਕੁਝ ਦੱਸੀ ਜਾਏ ਉਹ ਫਿਰ ਅੰਦਾਜ਼ੇ ਲਾਈ ਜਾਊਗਾ। ਉਹਨੂੰ ਆਪ ਵੀ ਨਹੀਂ ਦੱਸਣ 'ਚ ਸਵਾਦ ਆਉਣਾ, ਜਿਹੜੇ ਸੁਣਦੇ ਪਏ ਉਹਨਾਂ ਨੂੰ ਨਹੀਂ ਮਜ਼ਾ ਆਉਣਾ। ਉਹਦਾ ਜਿਹੜਾ ਬੋਲਿਆ ਉਹ ਵਿਅਰਥ ਹੈ। ਇਹੀ ਸਾਨੂੰ ਸਤਿਗੁਰਾਂ ਦੀ ਬਾਣੀ ਬਾਰ-ਬਾਰ ਸਮਝਾਉਂਦੀ। ਮਹਾਰਾਜ ਕਹਿੰਦੇ ਤੁਹਾਡਾ ਬੋਲਿਆ ਨਹੀਂ ਪ੍ਰਵਾਨ, ਤੁਸੀਂ ਜਾਣਿਆ ਹੀ ਨਹੀਂ ਅਜੇ ਉਹਨੂੰ। ਇਸ ਕਰਕੇ ਮਹਾਰਾਜ ਕਹਿੰਦੇ ਜਦੋਂ ਜਾਣ ਲਿਆ ਨਾ, ਫਿਰ ਤੇ ਕਿਹਾ ਹੀ ਨਹੀਂ ਜਾਣਾ। ਕੀਮਤ ਪਾਏ ਨਾ ਕਹਿਆ ਜਾਏ, ਕਿਉਂ? ਕਿਉਂਕਿ ਕਹਿਣੇ ਵਾਲੇ ਤੇਰੇ ਰਹੇ ਸਮਾਏ। ਫਿਰ ਤੇ ਇਹ ਪਤਾ ਲੱਗ ਜਾਣਾ ਕਿ ਮੈਂ ਤਾਂ ਉਹਦੇ ਵਿੱਚ ਬੈਠਾ। ਜਦੋਂ ਉਹਨੂੰ ਜਾਣ ਲਿਆ ਨਾ, ਫਿਰ ਤੇ ਇਹ ਅਹਿਸਾਸ ਹੋ ਜਾਏਗਾ ਨਾ, ਤੂੰ ਦਰਿਆਓ ਸਭ ਤੁਝ ਹੀ ਮਾਹੇ, ਵੀ ਤੂੰ ਦਰਿਆ ਏ ਸਾਰੇ ਤੇਰੇ ਵਿੱਚ ਨੇ। ਤੇ ਫਿਰ ਕੀ ਕਵਾਂਗੇ ਉਹਦੇ ਬਾਰੇ? ਮੱਛੀ ਸਮੁੰਦਰ ਬਾਰੇ ਕੀ ਕਹੂਗੀ? ਕੀ ਕਹਿ ਸਕਦੀ ਉਹਦੇ ਬਾਰੇ? ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਜੈ ਜੈ ਦੇਖਾਂ ਤੈ ਤੈ ਤੂੰ ਹੈ, ਤੁਝ ਤੇ ਨਿਕਸੀ ਫੂਟ ਪਰਾਂ। ਵੀ ਜਿੱਥੇ ਦੇਖਾਂ ਹੈ ਹੀ ਤੂੰ ਆ, ਹੁਣ ਕੀ ਕਵਾਂ ਤੇਰੇ ਬਾਰੇ, ਦੂਜਾ ਹੈ ਹੀ ਕੋਈ ਨਹੀਂ। ਪਰ ਕਦੋਂ ਕਦੋਂ ਜਦੋਂ ਦੇਖ ਲਿਆ। ਇਸ ਕਰਕੇ ਪਿਆਰਿਓ ਦੇਖੋ, ਗੁਰਮਤਿ ਤੇ ਸਾਡੇ ਭਰਮ ਦੂਰ ਕਰਦੀ ਆ। ਆਪਾਂ ਪੰਕਤੀਆਂ ਨਾਲ ਨਾਲ ਇਸੇ ਕਰਕੇ ਪੜ੍ਹੀ ਜਾ ਰਹੇ ਹਾਂ ਵੀ ਕੋਈ ਸਾਨੂੰ ਕੋਈ ਭੁਲੇਖਾ ਨਾ ਰਵੇ। ਮਹਾਰਾਜ ਕਹਿੰਦੇ ਤਾਂ ਹੀ ਪ੍ਰਵਾਨ ਹੈ ਜੇ ਦੇਖਿਆ ਤੇ, ਬਿਨ ਦੇਖੇ ਕਹਿਣਾ ਬਿਰਥਾ ਜਾਏ। ਹੁਣ ਆਪਾਂ ਇਸ ਚੀਜ਼ ਨੂੰ ਸਮਝੀਏ ਕਿ ਕਿੰਨਾ ਦਾ ਬੋਲਿਆ ਪ੍ਰਵਾਨ ਹੈ, ਕੌਣ ਨੇ ਜਿਹੜੇ ਉਹ ਬੋਲਣਗੇ ਤੇ ਉਹਨਾਂ ਦਾ ਬੋਲਿਆ ਪ੍ਰਵਾਨ ਹੋਏਗਾ। ਮਹਾਰਾਜ ਫਿਰ ਬਾਣੀ 'ਚ ਦੱਸਦੇ, ਕਹਿੰਦੇ ਭਗਤ ਤੇਰੇ ਮਨ ਭਾਵਦੇ।
ਉਹ ਭਗਤ ਤੈਨੂੰ ਚੰਗੇ ਲੱਗਦੇ, ਉਹ ਤੈਨੂੰ ਭਾਉਂਦੇ ਆ। ਕੌਣ? ਜਿਹੜੇ ਦਰ ਸੋਹਣ ਕੀਰਤ ਗਾਵਦੇ, ਜਿਹੜੇ ਤੇਰੇ ਦਰ ਤੇ ਬੈਠ ਕੇ ਤੈਨੂੰ ਗਾਉਂਦੇ ਆ। ਠੀਕ ਹੈ ਨਾ? ਮਹਾਰਾਜ ਕਹਿੰਦੇ ਜਿਹੜੇ ਤੈਨੂੰ ਗਾਉਂਦੇ ਆ, ਜਿਹੜੇ ਤੇਰੇ ਦਰ ਤੇ ਬੈਠ ਕੇ ਤੈਨੂੰ ਗਾਉਂਦੇ, ਮਹਾਰਾਜ ਕਹਿੰਦੇ ਉਹ ਤੈਨੂੰ ਭਾਉਂਦੇ। ਦਰ ਸੋਹਣ ਕੀਰਤ ਗਾਵਦੇ, ਇੱਕ ਮੂਲ ਨਾ ਬੂਝਣ ਆਪਣਾ, ਅਣਹੋਂਦਾ ਆਪ ਗਣਾਇਂਦੇ। ਇਹਨੂੰ ਸ਼ਬਦ ਨੂੰ ਆਪਾਂ ਪੂਰਾ ਪੜ੍ਹ ਲਈਏ। ਕਹਿੰਦੇ ਭਗਤ ਤੇਰੇ ਮਨ ਭਾਵਦੇ, ਦਰ ਸੋਹਣ ਕੀਰਤ ਗਾਵਦੇ, ਨਾਨਕ ਕਰਮਾ ਬਾਹਰੇ, ਦਰ ਢੋਈ ਨਾ ਲਹਿਣ ਧਾਵਦੇ। ਇਹ ਕੌਣ ਨੇ ਮਹਾਰਾਜ ਕਹਿੰਦੇ ਜਿਹੜੇ ਇਸ ਚੀਜ਼ ਤੋਂ ਬਾਹਰ ਨੇ, ਤੇ ਮਹਾਰਾਜ ਕਹਿੰਦੇ ਉਹਨਾਂ ਨੂੰ ਫਿਰ ਢੋਈ ਨਹੀਂ ਮਿਲਦੀ। ਤੇ ਇੱਕ ਮੂਲ ਨਾ ਬੂਝਣ ਆਪਣਾ, ਮੂਲ ਨੂੰ ਜਾਣਿਆ ਨਹੀਂ, ਮਾਲਕ ਨੂੰ ਅਜੇ ਦੇਖਿਆ ਨਹੀਂ ਜਾਣੇ, ਅਣਹੋਂਦਾ ਆਪ ਗਣਾਏ ਨੇ। ਸਿਰਫ ਆਪਣੇ ਆਪ ਨੂੰ ਹੀ ਮਹਾਰਾਜ ਕਹਿੰਦੇ ਆਪਣਾ ਨਾਮ ਬਣਾਉਣ ਵਾਸਤੇ ਉਹਨੂੰ ਗਾਈ ਜਾ ਰਹੇ ਆ। ਮਹਾਰਾਜ ਕਹਿੰਦੇ ਉਹ ਵੀ ਗਾਇਆ ਪ੍ਰਵਾਨ। ਕਿੰਨਾਂ ਦਾ ਪ੍ਰਵਾਨ ਹੈ? ਭਗਤਾਂ ਦਾ। ਭਗਤ ਕਿਉਂਕਿ ਭਗਤ ਤਾਂ ਹੀ ਗਾਉਂਦਾ ਜਦੋਂ ਉਹਨੂੰ ਦੇਖਦਾ। ਹੁਣ ਕਬੀਰ ਸਾਹਿਬ ਨੇ ਉਹਦੀ ਸਿਫਤ ਸਲਾਹ ਕੀਤੀ ਮਾਲਕ ਦੀ, ਉਹਨੂੰ ਦੇਖ ਕੇ। ਭਗਤ ਨਾਮਦੇਵ, ਭਗਤ ਰਵਿਦਾਸ ਜੀ, ਜਿਨ੍ਹਾਂ ਦੀ ਆਪਾਂ ਬਾਣੀ ਪੜ੍ਹਦੇ ਹਾਂ, ਜਿੰਨੇ ਵੀ ਭਗਤ ਜਨ ਸਾਰੇ ਬੈਠੇ ਆ ਬਾਣੀ ਦੇ ਵਿੱਚ, ਜਿਨ੍ਹਾਂ ਦੇ ਬਾਣੀ ਲਿਖੀ, ਮਾਲਕ ਨੇ ਆਪ ਉਹਨਾਂ ਦੇ ਮੁਖੋਂ ਬਾਣੀ ਪ੍ਰਗਟ ਕੀਤੀ, ਕਿਉਂਕਿ ਜਦੋਂ ਉਹ ਦੇਖ ਲੈਂਦੇ ਆ ਫਿਰ ਉਹਨਾਂ ਦੀ ਰਸਨਾ ਤੋਂ ਮਾਲਕ ਆਪ ਬੋਲਦਾ ਹੈ। ਹੁਣ ਤੁਸੀਂ ਕਿਸੇ ਵੀ ਭਗਤ ਦਾ ਜਦੋਂ ਆਪਾਂ ਬਾਣੀ ਪੜ੍ਹਾਂਗੇ, ਉਹ ਇੱਕੋ ਗੱਲ ਹੀ ਕਹਿੰਦੇ ਆ ਕਿ ਮੈਂ ਅਸੀਂ ਤੇ ਹੈ ਹੀ ਨਹੀਂ। ਕਬੀਰ ਸਾਹਿਬ ਵੀ ਕਹਿੰਦੇ ਆ ਰਾਮ ਕਬੀਰਾ ਇੱਕ ਭਏ। ਭਗਤ ਰਵਿਦਾਸ ਜੀ ਵੀ ਕਹਿੰਦੇ ਆ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਿ ਸਾਡੇ ਦੋਨਾਂ 'ਚ ਤਾਂ ਫਰਕ ਹੀ ਕੋਈ ਨਹੀਂ, ਆਪਾਂ ਤੇ ਉਹਦੇ ਵਿੱਚ ਅਭੇਦ ਹੋ ਗਏ ਉਹਨੂੰ ਜਾਣ ਕੇ, ਤੇ ਫਿਰ ਆਪ ਮਾਲਕ ਬੋਲਦਾ, ਉਹਨਾਂ ਦਾ ਬੋਲਿਆ ਪ੍ਰਵਾਨ ਹੁੰਦਾ। ਇਸ ਕਰਕੇ ਪਿਆਰਿਓ ਆਪਾਂ ਓਨਾ ਚਿਰ ਤੱਕ ਨਹੀਂ ਗਾ ਸਕਦੇ ਜਿੰਨਾ ਚਿਰ ਤੱਕ ਆਪਾਂ ਉਹਨੂੰ ਜਾਣਿਆ ਨਹੀਂ, ਜਿੰਨਾ ਚਿਰ ਤੱਕ ਆਪਾਂ ਉਹਨੂੰ ਦੇਖਿਆ ਨਹੀਂ। ਇਹ ਗੁਰਮਤਿ ਦਾ ਅਸਲ ਸਿਧਾਂਤ ਹੈ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਕਿ ਪਹਿਲਾਂ ਤੁਸੀਂ ਉਹਨੂੰ ਜਾਣੋ, ਜਿਹਨੂੰ ਜਾਣਨ ਵਾਸਤੇ ਆਏ ਹੋ ਉਹਨੂੰ ਜਾਣੋ, ਉਹਨੂੰ ਸਮਝੋ, ਉਹਨੂੰ ਦੇਖੋ, ਉਹ ਗਿਆਨ ਲਵੋ, ਉਹ ਸੋਝੀ ਲਵੋ ਜਿਹਦੇ ਨਾਲ ਮਾਲਕ ਮਿਲਣਾ ਹੈ। ਜਦੋਂ ਤੁਸੀਂ ਉਹਨੂੰ ਜਾਣ ਲਵੋਗੇ, ਮਹਾਰਾਜ ਕਹਿੰਦੇ ਫਿਰ ਤੁਸੀਂ ਉਹਦੇ ਬਾਰੇ ਕਹਿ ਸਕਦੇ ਹੋ। ਉਹ ਤੁਹਾਡਾ ਕਹਿਆ ਹੋਇਆ ਫਿਰ ਪ੍ਰਵਾਨ ਹੈ, ਕਿਉਂਕਿ ਤੁਸੀਂ ਦੇਖ ਕੇ ਕਹਿ ਰਹੇ ਹੋ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਫਿਰ ਇੱਕ ਸ਼ਬਦ ਤੇ ਆਪਾਂ ਰੋਜ਼ ਪੜ੍ਹਦੇ ਹੀ ਹਾਂ, ਹੋਰ ਕੇਤੇ ਤੁਧਨੋ ਗਾਵਣ ਸੇ ਮੈਂ ਚਿਤ ਨਾ ਆਵਣ ਨਾਨਕ ਕਿਆ ਵਿਚਾਰ। ਵੀ ਬੜੀ ਦੁਨੀਆ ਫਿਰ ਗਾ ਰਹੀ ਹੈ, ਮਹਾਰਾਜ ਕਹਿੰਦੇ ਸਾਡੇ ਨਹੀਂ ਚਿੱਤ 'ਚ ਆ ਰਹੇ ਹੋ, ਉਹ ਪ੍ਰਵਾਨ ਹੀ ਨਹੀਂ ਹੈਗੇ। ਇਸ ਕਰਕੇ ਫਿਰ ਬਾਣੀ ਦੇ ਵਿੱਚ ਆਪਾਂ ਇੱਕ ਹੋਰ ਵੀ ਸ਼ਬਦ ਪੜ੍ਹਦੇ ਆ, ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ ਨਹੀਂ ਹਰ ਹਰ ਭੀਜੇ RAM ਰਾਜੇ। ਵੀ ਗਾਉਂਦੇ ਅਨੇਕਾਂ ਤਰੀਕਿਆਂ ਨਾਲ, ਪਰ ਪਾਤਸ਼ਾਹ ਕਹਿੰਦੇ ਮਾਲਕ ਨਹੀਂ ਭਿੱਜਦਾ ਉਹਦੇ ਨਾਲ। ਮਾਲਕ ਉਦੋਂ ਹੀ ਭਿੱਜਦਾ ਜਿਹਦੇ ਦੇਖ ਕੇ ਗਾਉਂਦੇ ਆ, ਜਿਹੜੇ ਉਹਦੇ ਵਿੱਚ ਅਭੇਦ ਹੋ ਜਾਂਦੇ। ਸੋ ਅੱਜ ਦਾ ਆਪਾਂ ਇਹੀ ਟੌਪਿਕ ਰੱਖਿਆ ਪਿਆਰਿਓ, ਬਹੁਤਾ ਆਪਾਂ ਵੀਡੀਓ ਲੰਬੀ ਨਾ ਕਰੀਏ। ਕਿਵੇਂ ਮਾਲਕ ਨੂੰ ਦੇਖਣਾ, ਕਿਵੇਂ ਆਪਾਂ ਜਾਣਨਾ, ਇਹਦੇ ਪ੍ਰਤੀ ਆਪਾਂ ਵੀਡੀਓ ਬਣਾਈਆਂ ਨੇ, ਨੰਬਰ ਆਪਣੇ ਦਿੱਤੇ ਹੋਏ ਆ। ਜਿਹੜਾ ਵੀ ਇਸ ਚੀਜ਼ ਦਾ ਭੇਤ ਲੈਣਾ ਚਾਹੁੰਦਾ, ਆਪਾਂ ਜਾਣਨ ਵਾਲੇ ਪਾਸੇ ਪਹਿਲਾਂ ਤੁਰੀਏ, ਉਹਨੂੰ ਕਿਵੇਂ ਦੇਖਣਾ, ਕਿਵੇਂ ਜਾਣਨਾ, ਕਿਵੇਂ ਧਿਆਉਣਾ ਹੈ, ਉਹਦੀ ਵਿਚਾਰ ਆਪਾਂ ਕਰ ਸਕਦੇ ਹਾਂ। ਜੋ ਵੀ ਜੀਵ ਇਸ ਚੀਜ਼ ਨੂੰ ਸਮਝਣਾ ਚਾਹੁੰਦਾ ਹੈ, ਉਹ ਕੰਟੈਕਟ ਕਰਕੇ ਆਪਣਾ ਭਰਮ ਜਿਹੜਾ ਉਹ ਦੂਰ ਕਰ ਸਕਦਾ ਹੈ। ਜਦੋਂ ਆਪਾਂ ਉਹਨੂੰ ਜਾਣਾਂਗੇ ਫਿਰ ਹੀ ਆਪਾਂ ਉਹਦੇ ਬਾਰੇ ਪਿਆਰਿਓ ਗਾ ਸਕਦੇ ਹਾਂ। ਸੋ ਇਸ ਕਰਕੇ ਇਹ ਵੀਡੀਓ ਇਹ ਨਹੀਂ ਮਤਲਬ ਵੀ ਜਿਹੜੇ ਗਾ ਰਹੇ ਆਪਾਂ ਉਹਨਾਂ ਨੂੰ ਠੇਸ ਪਹੁੰਚਾ ਰਹੇ, ਆਪਾਂ ਤਾਂ ਸਿਰਫ ਗੁਰਮਤਿ ਦੀ ਗੱਲ ਕਰਦੇ ਪਏ ਹਾਂ ਵੀ ਗੁਰਮਤਿ ਇਸ ਚੀਜ਼ ਨੂੰ ਮੰਨਦੀ ਹੈ ਕਿ ਪਹਿਲਾਂ ਆਪਾਂ ਉਹਨੂੰ ਜਾਣਨਾ ਹੈ।
ਸੋ ਜਾਣਨ ਵਾਸਤੇ ਪਿਆਰਿਓ, ਆਪਾਂ ਅੱਗੇ ਵੀ ਵੀਡੀਓ ਤੇ ਵਿਚਾਰਾਂ ਕੀਤੀਆਂ ਕਿ ਕਿਵੇਂ ਆਪਾਂ ਮਾਲਕ ਦਾ ਭੇਤ ਲੈ ਸਕਦੇ ਹਾਂ, ਕਿਵੇਂ ਮਾਲਕ ਸਾਡੇ ਨੇੜੇ ਹੀ ਵੱਸਦਾ ਹੈ, ਨੇੜੇ ਰਹਿ ਕੇ ਵੀ ਆਪਾਂ ਉਸ ਤੋਂ ਦੂਰ ਰਹਿੰਦੇ ਹਾਂ। ਉਹ ਕੀ ਹੈ ਕਿ ਸਿਰਫ ਇੱਕ ਭਰਮ ਹੈ ਸਾਡੇ ਅੰਦਰ। ਉਹ ਭਰਮ ਸਾਡਾ ਸੰਗਤ ਦੇ ਵਿੱਚ ਦੂਰ ਹੁੰਦਾ ਹੈ ਜਦੋਂ ਆਪਾਂ ਉਹਨਾਂ ਦੀ ਸੰਗਤ ਕਰਦੇ ਹਾਂ ਜਿਹੜੇ ਮਾਲਕ ਨੂੰ ਮਿਲੇ ਹੋਏ ਆ। ਸੋ ਇਸ ਕਰਕੇ ਆਪਾਂ ਉਹ ਭਰਮ ਦੂਰ ਕਰੀਏ ਪਹਿਲਾਂ ਤੇ ਫਿਰ ਗੁਰੂ ਪਿਆਰੀ ਸਾਧ ਸੰਗਤ ਜੀ ਆਪਾਂ ਉਹਨੂੰ ਗਾ ਸਕਦੇ ਹਾਂ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਅਨੇਕਾਂ ਭੁੱਲਾਂ ਹੋ ਜਾਂਦੀਆਂ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।